ਸਾਹਿਬ, ਸਵਾਗਤ ਹੈ।
ਜੀ ਗੁਰੂ ਸਵਾਰਿਓ, ਵੇਖੋ ਦੁਨੀਆ ਦੇ ਤਮਾਮ ਗ੍ਰੰਥ ਜਿੰਨੇ ਨੇ ਉਹ ਉਹਨਾਂ ਦੇ ਪੈਗੰਬਰ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਨਹੀਂ ਲਿਖੇ ਗਏ। ਮੁਬਾਰਕ ਉਹਨਾਂ ਦੇ ਗ੍ਰੰਥ ਉਹਨਾਂ ਨੂੰ ਜਿਹੜੇ ਉਹ ਮੰਨਦੇ ਨੇ, ਮੁਬਾਰਕ ਉਹਨਾਂ ਨੂੰ। ਪਰ ਉਹਦੇ ਵਿੱਚ ਵਿਸ਼ੇਸ਼ਤਾ ਹੈ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਇਹ ਗੁਰੂ ਸਾਹਿਬਾਨਾਂ ਦੀ ਹਾਜ਼ਰੀ ਵਿੱਚ ਲਿਖੇ ਗਏ ਨੇ। ਦੁਨੀਆ ਦੇ ਤਮਾਮ ਗ੍ਰੰਥਾਂ ਦੇ ਲਿਖਣ ਦਾ ਕੋਈ ਸਮਾਂ ਨਹੀਂ ਹੈ, ਕੋਈ ਰਾਗਾਂ ਵਿੱਚ ਨਹੀਂ ਹੈ, ਤੇ ਉਹਨਾਂ ਦੇ ਪੈਗੰਬਰਾਂ ਦੇ ਸੰਸਾਰ ਤੋਂ ਚਲੇ ਜਾਣ ਦੇ ਮਗਰੋਂ ਲਿਖੇ ਗਏ ਨੇ। ਮੈਂ ਇੱਥੇ ਮੌਲਵੀ ਸਾਹਿਬ ਨਾਲ ਵਿਚਾਰ ਕੀਤੀ, ਮੈਂ ਆਖਿਆ ਕੁਰਾਨ ਸ਼ਰੀਫ ਕਦੋਂ ਲਿਖਿਆ?
ਜੀ।
ਉਹ ਕਹਿੰਦਾ ਭਰਾਵਾ ਜਦੋਂ ਛਾਪਾਖਾਨਾ ਆਇਆ ਹੋਏਗਾ ਉਦੋਂ ਲਿਖਿਆ ਗਿਆ ਹੋਵੇਗਾ। ਇਹ ਗੱਲ ਤੇ ਪੱਕੀ ਆ ਕਿ ਮੁਹੰਮਦ ਸਾਹਿਬ ਦੇ ਸਮੇਂ 'ਚ ਨਹੀਂ ਲਿਖਿਆ ਗਿਆ। ਮੁਬਾਰਕ ਉਹਨਾਂ ਦਾ ਗ੍ਰੰਥ। ਜੇ ਬਾਈਬਲ ਲਿਖੀ ਹੈ ਤੇ ਬਾਈਬਲ ਜਿਹੜੀ ਦੋ ਵਾਰੀ ਇਹਨਾਂ ਨੇ ਸੋਧ ਕੇ ਲਿਖੀ ਹੈ ਤੇ ਉਹ ਈਸਾ ਮਸੀਹ ਦੇ ਸਮੇਂ ਦੇ ਵਿੱਚ ਨਹੀਂ ਲਿਖੀ ਗਈ।
ਹੂੰ ਹੂੰ
ਤੇ ਜੇ ਯਹੂਦੀਆਂ ਦਾ ਗ੍ਰੰਥ ਆ, ਧੰਮਪਦ ਬੋਧੀਆਂ ਦਾ ਗ੍ਰੰਥ ਆ, ਤੇ ਉਹ ਕਹਿੰਦੇ ਨੇ ਮਹਾਤਮਾ ਬੁੱਧ ਦੇ ਚਾਚੇ ਨੰਦ ਨੂੰ ਜਿਹੜੀਆਂ ਗੱਲਾਂ ਚੇਤੇ ਰਹਿ ਗਈਆਂ ਉਹ ਉਹਨਾਂ ਨੇ ਲਿਖੀਆਂ ਨੇ। ਪਰ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਆ ਨਾ, ਉਹ ਗੱਲ ਵੱਖਰੀ ਆ ਕਿ ਸਾਡੀ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਆ ਕਮਲਜੀਤ ਸਿੰਘ ਵਰਗੇ ਵਿਦਵਾਨ ਲੋਕ ਜਾ ਕੇ ਆਖਣ ਡੇ ਨੇ ਵੀ ਵੇਦ ਸ਼ਾਸਤਰਾਂ ਦੇ ਬਰਾਬਰ ਦਾ ਦਰਜਾ ਦੇਣ ਡੇ ਨੇ ਕਾਲਜਾਂ ਯੂਨੀਵਰਸਿਟੀਆਂ ਦੇ ਜਿਹੜੇ ਪੜ੍ਹੇ ਲਿਖੇ ਬੰਦੇ ਨੇ।
ਹੂੰ
ਪਰ ਜੇ ਭਗਤ ਪੂਰਨ ਸਿੰਘ ਹੋਣੀ ਇਹ ਗੱਲ ਨਹੀਂ ਮੰਨਦੇ, ਉਹ ਕਹਿੰਦੇ ਨੇ ਵੀ ਨਹੀਂ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ।
ਹੂੰ ਹੂੰ
ਤੇ ਫਰਾਂਸ ਦਾ ਪ੍ਰਸਿੱਧ ਵਿਦਵਾਨ ਡਾਕਟਰ ਟਰੰਪ ਪਾਦਰੀ ਸਾਹਿਬ ਉਹ ਲਿਖਦੇ ਨੇ ਕਿ ਹਿੰਦੁਸਤਾਨ ਦੀਆਂ ਉਹ ਭਾਸ਼ਾਵਾਂ ਦਾ ਖਜ਼ਾਨਾ ਵੇਖਣਾ ਹੋਵੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵੇਖ ਲਓ, ਜਿਹਦੇ ਵਿੱਚ ਲਹਿੰਦੀ, ਉਰਦੂ, ਬੰਗਾਲੀ, ਪੋਠੋਹਾਰੀ, ਸੰਸਕ੍ਰਿਤ, ਸਹਿਸਕ੍ਰਿਤੀ, ਇਹਦੇ ਵਿੱਚ ਕਿੰਨੀਆਂ ਭਾਸ਼ਾ ਦਾ ਮੇਲ ਆ, ਡਾਕਟਰ ਟਰੰਪ ਸਾਹਿਬ ਲਿਖਦੇ ਨੇ। ਤੇ ਇਹ ਈਸਾਈ ਧਰਮ ਦੀ ਪ੍ਰਚਾਰਕ ਹੋਈ ਹੈ ਮਿਸ ਪਰਵਲਕ, ਉਹ ਮੈਡਮ ਲਿਖਦੀ ਆ ਕਿ ਕਾਸ਼, ਉਹ ਕਹਿੰਦੀ ਅਫਸੋਸ ਕਿ ਇਹ ਗ੍ਰੰਥ ਸਾਡੇ ਕੋਲ ਨਹੀਂ ਹੈਗਾ।
ਹੂੰ
ਅਗਰ ਜੇ ਇਹ ਗ੍ਰੰਥ ਸਾਡੇ ਕੋਲ ਹੁੰਦਾ ਤੇ ਅਸੀਂ ਦੁਨੀਆ ਦੇ ਵਿੱਚ ਆਪਣੇ ਮਿਸ਼ਨ ਦੇ ਝੰਡੇ ਚਾੜ੍ਹ ਦਿੰਦੇ। ਇਹ ਗੱਲ ਬਿਲਕੁਲ ਮੈਡਮ ਦੀ ਮੰਨਣ ਵਾਲੀ ਆ ਵੀ ਉਹਨਾਂ ਦੇ ਕੋਲ ਜਿਹੜਾ ਗ੍ਰੰਥ ਆ ਉਹ ਵਾਧ ਘੱਟ ਕਰਕੇ ਅੱਗੋਂ ਪਿੱਛੋਂ ਦੋ ਵਾਰੀ ਕਰਕੇ ਉਹਨਾਂ ਲਿਖਿਆ ਵਾ, ਪਰ ਉਹ ਯਿਸੂ ਮਸੀਹ ਸਾਹਿਬ ਦੇ ਸਮੇਂ ਦੇ ਵਿੱਚ ਨਹੀਂ ਲਿਖਿਆ ਗਿਆ। ਦੁਨੀਆ ਦਾ ਵਾਹਦ ਗ੍ਰੰਥ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹੜਾ 10 ਗੁਰੂ ਸਾਹਿਬਾਨਾਂ ਦੀ ਹਾਜ਼ਰੀ ਵਿੱਚ ਲਿਖਿਆ ਗਿਆ। ਦੁਨੀਆ ਦੇ ਤਮਾਮ ਗ੍ਰੰਥ ਵਾਰਤਕ ਵਿੱਚ ਨੇ, ਗੁਰੂ ਗ੍ਰੰਥ ਸਾਹਿਬ 31 ਰਾਗਾਂ ਵਿੱਚ ਆ। ਰਾਗ ਵੀ 2 ਨਹੀਂ, 4 ਨਹੀਂ, 5 ਨਹੀਂ, 10 ਨਹੀਂ, 31 ਰਾਗ ਨੇ। ਤੇ ਆਓ ਤੱਕਿਓ ਜਰਾ ਗੁਰੂ ਅਰਜਨ ਪਾਤਸ਼ਾਹ ਨੇ ਉਸ ਸਮੇਂ ਦੇ ਹਾਲਾਤਾਂ ਨੂੰ ਮੈਂ ਪੇਸ਼ ਕਰਨ ਲੱਗਿਆ।
ਜੀ।
ਵੀ ਗੁਰੂ ਅਰਜਨ ਦੇਵ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ, ਕਬੀਰ ਸਾਹਿਬ ਨੇ, ਨਾਮਦੇਵ ਜੀ ਨੇ, ਬਾਬਾ ਰਵਿਦਾਸ ਜੀ ਹੋਰਾਂ ਨੇ ਜੋ ਲਿਖ ਕੇ ਸਾਨੂੰ ਗ੍ਰੰਥ ਦਿੱਤਾ, ਤੱਕਿਓ ਜਰਾ।
ਜੀ
ਸਤਿਗੁਰੂ ਅਰਜਨ ਜੀ ਨੇ ਪਰਉਪਕਾਰ ਕਮਾਇਆ ਏ, ਧੰਨ ਸ਼੍ਰੀ ਗੁਰੂ ਅਰਜਨ ਜੀ ਜਿਹਨਾਂ ਪਰਉਪਕਾਰ ਕਮਾਇਆ ਏ, ਤਾਰਨ ਲਈ ਜਗਤ ਜਲੰਦੇ ਨੂੰ ਉਹਨਾਂ ਗੁਰੂ ਗ੍ਰੰਥ ਜਹਾਜ਼ ਬਣਾਇਆ ਏ।
ਜੀ।
ਸਾਡੇ ਲਈ ਇਹ ਜੀਵਨ ਜੋਤੀ ਏ, ਇਹ ਗ੍ਰੰਥ ਸਾਡੇ ਲਈ ਜੀਵਨ ਜੋਤੀ ਏ। ਇਹਦਾ ਇੱਕ ਇੱਕ ਅੱਖਰ ਹੀਰਾ, ਇੱਕ ਇੱਕ ਅੱਖਰ ਮੋਤੀ ਏ। ਇਹ ਦਾਤਾ, ਇਹ ਦਾਤਾ ਦਾਤਾਂ ਪਿਆ ਵੰਡਦਾ ਏ।
ਹੂੰ
ਇੱਥੇ ਦਾਤੇ ਸੀਸ ਨਵਾਉਂਦੇ ਨੇ, ਰਾਜੇ ਮਹਾਰਾਜੇ ਵੀ ਜੀਵਨ ਜਾਚ ਦੀਆਂ ਪਏ ਦਾਤਾਂ ਮੰਗਣੇ ਆਉਂਦੇ ਨੇ।
ਹੂੰ।
ਮੈਂ ਡਿੱਠਾ ਕੁੱਲ ਜਮਾਨੇ ਨੂੰ, ਮੈਂ ਡਿੱਠਾ ਕੁੱਲ ਜਮਾਨੇ ਨੂੰ, ਹਰ ਸ਼ੈ ਜਗਤ ਦੀ ਡਿੱਠੀ ਏ, ਗੁੜ ਸ਼ੱਕਰ ਖੰਡ ਮਾਖਿਓਂ ਵੱਧ ਕੇ ਗੁਰੂ ਨਾਨਕ ਦੀ ਬਾਣੀ ਮਿੱਠੀ ਏ।
ਜੀ।
ਨਹੀਂ ਬਿਮਾਰੀ ਕੋਈ ਘਰ ਵਿੱਚ ਵਹਿਮਾਂ ਭਰਮਾਂ ਦੀ ਰਹਿ ਸਕਦੀ, ਨਹੀਂ ਬਿਮਾਰੀ ਕੋਈ ਘਰ ਵਿੱਚ ਵਹਿਮਾਂ ਭਰਮਾਂ ਦੀ ਰਹਿ ਸਕਦੀ, ਜੇਕਰ ਪੜ੍ਹ ਲਿਆ ਜਾਵੇ ਆਸਾ ਦੀ ਵਾਰ ਨੂੰ।
ਹੂੰ।
ਜਪਜੀ ਦੇ ਸ਼ਬਦ ਹਜ਼ਾਰੇ ਵੀ ਕਰ ਗਏ ਨੇ ਪਾਰ ਕਈ ਹਜ਼ਾਰ ਨੂੰ, ਜਪਜੀ ਦੇ ਸ਼ਬਦ ਹਜ਼ਾਰੇ ਵੀ ਕਰ ਗਏ ਨੇ ਪਾਰ ਕਈ ਹਜ਼ਾਰ ਨੂੰ।
ਹੂੰ।
ਇੱਥੇ ਰਿੱਧੀ ਸਿੱਧੀ ਵੀ ਆ ਕੇ ਸੀਸ ਨਵਾਉਂਦੀ ਏ, ਮੁਕਤੀ ਵੀ ਇਸ ਦਵਾਰੇ ਤੇ ਪਈ ਮੁਕਤੀ ਮੰਗਣੇ ਆਉਂਦੀ ਨਹੀਂ ਆਉਂਦੀ ਏ। ਇਹ ਜੋਤ ਇਲਾਹੀ ਧਰਤੀ ਤੇ ਜਦੋਂ ਆਈ ਏ, ਗਿਆਨ ਉਸ ਨੂੰ ਹੁੰਦਾ। ਇਹ ਜੋਤ ਇਲਾਹੀ ਧਰਤੀ ਉੱਤੇ ਆਈ ਏ, ਗਿਆਨ ਉਸ ਨੂੰ ਹੁੰਦਾ ਜਿਹਦੇ ਹਿਰਦੇ ਵਿੱਚ ਸਚਾਈ ਏ, ਉਹਨੂੰ ਸਮਝ ਲੱਗਣੀ ਆ।
ਜੀ। ਜੀ।
ਸਭ ਟੁੱਟ ਗਏ ਬੰਨ 84 ਦੇ, ਸਭ ਟੁੱਟ ਗਏ ਬੰਨ 84 ਦੇ, ਇਹ ਬੀੜ ਜਦੋਂ ਦੀ ਬੰਨੀ ਏ, ਇਹ ਰੱਬੀ ਜੋਤ ਵਿਦਵਾਨਾਂ ਨੇ ਮੰਨੀ ਏ।
ਹੂੰ। ਹੂੰ।
ਉਹ ਧੰਨ ਸ਼੍ਰੀ ਗੁਰੂ ਅਰਜਨ ਜੀ ਜਿਨ੍ਹਾਂ ਜੋਤ ਜਗਾਈ ਏ, ਉਹ ਧੰਨ ਸ਼੍ਰੀ ਗੁਰੂ ਅਰਜਨ ਜੀ ਜਿਨ੍ਹਾਂ ਜੋਤ ਜਗਾਈ ਏ, ਇਹ ਜਗਤ ਜਲੰਦਾ ਠਾਰਨ ਲਈ ਇਹ ਜੋਤ ਇਲਾਹੀ ਏ।
ਜੀ। ਹੂੰ।
ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ ਏ, ਸੂਰਜ ਰੁਸ਼ਨਾਉਂਦਾ ਦੁਨੀਆ ਨੂੰ।
ਜੀ।
ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ ਏ, ਸੂਰਜ ਰੁਸ਼ਨਾਉਂਦਾ ਦੁਨੀਆ ਨੂੰ, ਇਹਦੀ ਹਿਰਦਿਆਂ ਵਿੱਚ ਰੁਸ਼ਨਾਈ ਏ। ਇਹ ਜੋਤੀ ਦਾ ਪ੍ਰਤੱਖ ਨਜ਼ਾਰਾ ਏ, ਇਹ ਜੋਤੀ ਦਾ ਪ੍ਰਤੱਖ ਨਜ਼ਾਰਾ ਏ।
ਹੂੰ।
ਇੱਕ ਪੰਨੇ ਤੇ ਬੈਠਾ ਬਾਬਾ ਨਾਨਕ, ਦੂਜੇ ਤੇ ਚਮਿਆਰ ਭਗਤ ਰਵਿਦਾਸ ਪਿਆਰਾ ਏ। ਇੱਥੇ ਸੋਨੇ ਵਾਂਗੂ ਚਮਕਦੀਆਂ ਸਭ ਰਚਨਾ ਸ਼ੇਖ ਫਰੀਦ ਦੀਆਂ,
ਹੂੰ।
ਇੱਥੇ ਸੋਨੇ ਵਾਂਗੂ ਚਮਕਦੀਆਂ ਸਭ ਰਚਨਾ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਭ ਸਦਨੇ ਦੀ ਪਾਕ ਉਮੀਦ ਦੀਆਂ।
ਹੂੰ।
ਇੱਥੇ ਰੱਬ ਬਰਾਬਰ ਸਨਮਾਨ ਮਿਲਿਆ ਭਗਤ ਕਬੀਰ ਜਲਾਹੇ ਨੂੰ, ਉਹ ਨਾਮਦੇਵ ਛੀਂਬਾ ਵੀ ਖੱਟ ਬੈਠਾ ਇਸੇ ਲਾਹੇ ਨੂੰ। ਇੱਥੇ ਸੈਣ ਨਾਈ ਉਧਰ ਗਿਆ ਤੇ ਰੁਤਬਾ ਪਾਇਆ ਜੱਟ ਧੰਨੇ ਨੇ, ਇਹਦੇ ਖਿਲਰੇ ਪਏ ਜਵਾਹਰਾਤ ਸਾਂਭੇ ਇਸਦੇ ਇੱਕ ਇੱਕ ਸੁੰਦਰ ਪੰਨੇ ਨੇ। ਜਦੋਂ ਪੜ੍ਹਦੇ ਹਾਂ ਗੁਰੂ ਨਾਨਕ ਨਾਮੇ ਦਿਆਂ ਸ਼ਲੋਕਾਂ ਨੂੰ, ਜਦੋਂ ਪੜ੍ਹਦੇ ਹਾਂ ਗੁਰੂ ਨਾਨਕ ਨਾਮੇ ਦਿਆਂ ਸ਼ਲੋਕਾਂ ਨੂੰ, ਸਾਨੂੰ ਲੱਗਦਾ ਏ ਜ਼ਿੰਦਗੀ ਦੀ ਅਸਲ ਹਕੀਕਤ ਦਾ ਪਤਾ ਭੁੱਲੜ ਲੋਕਾਂ ਨੂੰ। ਜਦੋਂ ਪੜ੍ਹਦੇ ਹਾਂ ਗੁਰੂ ਨਾਨਕ ਨਾਮੇ ਦਿਆਂ ਸ਼ਲੋਕਾਂ ਨੂੰ, ਇਹ ਨੂਰ ਖਿੰਡਾਇਆ ਗੁਰੂ ਨਾਨਕ ਨੇ, ਗੁਰੂ ਅਰਜਨ ਜੋਤ ਪਛਾਣੀ ਏ, ਧੁਰ ਕੀ ਬਾਣੀ ਖਾਤਰ ਤੱਤੀ ਤਵੀ ਤੇ ਗੁਰੂ ਅਰਜਨ ਬਹਿ ਗਏ, ਤੱਤੀ ਤਵੀ ਤੇ ਗੁਰੂ ਅਰਜਨ ਬਹਿ ਗਏ।
ਹੂੰ। ਜੀ।
ਉਹ ਭਰ ਭਰ ਕੜਛੇ ਰੇਤ ਦੇ ਸੀਸ ਚ ਪਾਉਂਦੇ ਰਹੇ, ਉਹ ਗੁਰਬਾਣੀ ਨੂੰ ਗਾਉਂਦੇ ਰਹੇ, ਭਰ ਭਰ ਝੁੱਬੇ ਅੱਗ ਦੇ ਥੱਲਿਓਂ ਡਾਹੁੰਦੇ ਰਹੇ। ਦਿੱਲੀ ਚਾਂਦਨੀ ਚੌਂਕ ਜਾ ਸੀਸ ਕਟਾਇਆ ਏ, ਇਹ ਗੁਰਬਾਣੀ ਨੂੰ ਹਿਰਦੇ ਵਿੱਚ ਵਸਾਇਆ ਏ। ਨੀਹਾਂ ਵਿੱਚ ਦੋ ਲਾਲ ਖਲੋ ਗਏ, ਨੀਹਾਂ ਵਿੱਚ ਦੋ ਲਾਲ ਖਲੋ ਗਏ, ਉਹ ਗੁਰਬਾਣੀ ਨੂੰ ਗਾਉਂਦੇ ਰਹੇ, ਵੈਰੀ ਚੁੱਕ ਚੁੱਕ ਇੱਟਾਂ ਵਿੱਚ ਗੁਣੀਏ ਦੇ ਲਾਉਂਦੇ ਰਹੇ।
ਜੀ।
ਭਾਈ ਤਾਰੂ ਸਿੰਘ ਕਿਤਨਾ ਤਾਰੂ ਸੀ, ਭਾਈ ਤਾਰੂ ਸਿੰਘ ਕਿਤਨਾ ਤਾਰੂ ਸੀ, ਜਿਹਨੇ ਸਾਗਰ ਨੂੰ ਹੱਥ ਪਾਇਆ ਏ। ਇਹ ਗੁਰਬਾਣੀ ਦਾ ਅੰਮ੍ਰਿਤ ਪੀਣ ਲਈ ਉਹਨੇ ਖੋਪਰ ਦਾ ਹੀ ਕੌਲ ਬਣਾਇਆ ਏ। ਪਾਸਾ ਭਾਈ ਮਨੀ ਸਿੰਘ ਨੇ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਬੰਦ ਬੰਦ ਕਟਵਾਇਆ ਏ। ਬੰਦਾ ਸਿੰਘ ਬਹਾਦਰ ਸੀ ਜਿਹਨੇ ਉਹਦੇ ਪੁੱਤ ਦਾ ਕੱਢ ਕਲੇਜਾ ਮੂੰਹ ਵਿੱਚ ਪਾਇਆ ਏ। ਸਤਨਾਮ ਸਿੰਘਾ, ਐਵੇਂ ਨਾ ਵਕਤ ਗਵਾਇਆ ਕਰ, ਕਿਤੇ ਗੁਰਬਾਣੀ ਨੂੰ ਹਿਰਦੇ ਵਿੱਚ ਵਸਾਇਆ ਕਰ, ਹਿਰਦੇ ਵਿੱਚ ਵਸਾਇਆ ਕਰ। ਮਿਹਰਬਾਨੀ ਟਿਵਾਣਾ ਸਾਹਿਬ।
ਮਿਹਰਬਾਨੀ।
ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਅਸੀਂ ਆਪ ਨਹੀਂ ਸਮਝ ਸਕੇ, ਜੀਵਨ ਜਾਚ ਦਾ ਖਜ਼ਾਨਾ ਸੀ, ਅਸੀਂ ਉਲਝ ਗਏ ਹਾਂ। ਮੱਸਿਆ ਸੰਗਰਾਂਦਾਂ ਪੁੰਨਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਚੁੱਕ ਕੇ ਐਸ ਪਿੰਡੋਂ ਦੂਜੇ ਪਿੰਡ ਨਗਰ ਕੀਰਤਨਾਂ ਵਿੱਚ ਉਲਝ ਗਏ ਹਾਂ। ਜਿਹੜੀ ਗੱਲ ਸਮਝਣੀ ਸੀ, ਜੀਵਨ ਜਾਚ ਦਾ ਖਜ਼ਾਨਾ ਸੀ, ਜੇ ਸਮਝੀਏ ਤੇ ਦੁਨੀਆ ਦਾ ਇੱਕ ਇਨਸਾਨ ਭਗਤ ਪੂਰਨ ਸਿੰਘ ਸਮਝ ਕੇ ਗਿਆ ਜੇ, ਨਹੀਂ ਤੇ ਸਰਦਾਰ ਜੀ ਫੜ ਲਓ ਫੜ ਲਓ, ਭੱਜ ਦੌੜ ਲੱਗੀ ਆ। ਮਿਹਰਬਾਨੀ ਸਰਦਾਰ ਸਾਹਿਬ, ਧੰਨਵਾਦ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਮਿਹਰਬਾਨੀ। ਫਤਿਹ ਜੀ, ਗੁਰਫਤਿਹ। ਸਤਨਾਮ ਸਿੰਘ ਪੰਨਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਵਿਸ਼ੇਸ਼ ਆਪਣੇ ਜਜ਼ਬਾਤ ਪੇਸ਼ ਕਰ ਰਹੇ ਸਨ। ਤੇ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੁਸੀਂ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 9876309655, 9876309655।